ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੀ ਗੱਲ ਕਰੀਏ ਜਲੰਧਰ ਦੇ ਰਾਮਾ ਮੰਡੀ ਦੇ ਵਜ਼ੀਰ ਇਨਕਲੇਵ ਦੀ ਕਲੋਨੀ ਦੀ ਹੈ, ਜਿਸ ਦੇ ਵਿੱਚ ਪਹਿਲੇ ਦੋ ਨੌਜਵਾਨ ਆਉਂਦੇ ਨੇ, ਇੱਕ ਗੱਡੀ ਦੇ ਉੱਤੇ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ। ਜਦੋਂ ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਪਹੁੰਚਣ ਤੋਂ ਬਾਅਦ, ਬਿਆਨਾਂ ਤੋਂ ਬਾਅਦ ਪੁਲਿਸ ਵਾਪਸ ਚਲ ਜਾਂਦੀ ਹੈ। ਫਿਰ 4 ਤੋਂ 5 ਜਣੇ ਆ ਕੇ ਉਸ ਫਿਰ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬਾਰੇ ਸਾਡੇ ਨਾਲ SHO Rama ਮੰਡੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਇਹ ਕੀ ਮਾਮਲਾ ਕੀ ਹੈ, ਕਿਹੜੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ?
ਇਹ ਰਾਤੀ ਇੱਕ ਕੰਪਲੇਂਟ ਕੋਈ 10:30 ਤੋਂ ਬਾਅਦ 112 ਤੇ ਰਿਪੋਰਟ ਹੋਈ ਸੀਗੀ। ਮੌਕੇ ਤੇ ਜਿਹੜੀ 112 ਦੀ ਜਿਹੜੀ PCR ਇਲਾਕਾ ਦੀ ਸੀਗੀ, ਉਹ ਮੌਕੇ ਤੇ ਪਹੁੰਚੀ ਹੈ। ਇਹ ਹੋਇਆ ਸੀ ਵੀ ਗੱਡੀ ਤੇ ਦੋ ਜੋ ਨੌਜਵਾਨਾਂ ਨੇ ਕੋਈ ਪੱਥਰਾਂ ਨਾਲ ਜਾਂ ਰਾੜਾਂ ਨਾਲ ਹਮਲਾ ਕੀਤਾ। ਉਸ ਤੋਂ ਬਾਅਦ ਕੀ ਹੁੰਦਾ, ਲੋਕ ਬਾਹਰ ਆ ਜਾਂਦੇ ਆ, ਪੁਲਿਸ ਪਾਰਟੀ ਵੀ ਪਹੁੰਚਦੀ ਹੈ। ਇਸ ਤੋਂ ਬਾਅਦ ਦੁਬਾਰਾ ਫਿਰ ਜਿਹੜੇ ਤਿੰਨ ਤੋਂ ਚਾਰ ਨੌਜਵਾਨ ਆਉਂਦੇ ਆ, ਉਹਨਾਂ ਦੀ ਹੁਣ ਰਾਤੀ ਡਿਊਟੀ ਅਫਸਰ ਤੇ ਪਲੱਸ ਜਿਹੜੇ ਚੌਂਕੀ ਇੰਚਾਰਜ ਸੀ, ਉਹ ਵੀ ਮੌਕੇ ਤੇ ਪਹੁੰਚੇ ਆ, ਵੈਰੀਫਾਈ ਕੀਤਾ ਜਾ ਰਿਹਾ। ਰਾਤੀ CCTV footage ਦੇ ਆਧਾਰ ਤੇ ਇਹਨਾਂ ਵੈਰੀਫਾਈ ਹੋ ਨਹੀਂ ਪਾਇਆ ਸੀਗਾ। ਹੁਣ ਡੇ ਟਾਈਮ ਤੇ ਟੀਮਾਂ ਦੋ ਸਾਡੀਆਂ ਲੱਗੀਆਂ ਹੋਈਆਂ, ਪ੍ਰੋਪਰ ਵੈਰੀਫਾਈ ਕਰਕੇ ਇਹਦਾ ਕਾਰਨ ਕੀ ਹੈ, ਇਹਦਾ ਮਕਸਦ ਉਹਨਾਂ ਲੋਕਾਂ ਦਾ ਕੀ ਸੀਗਾ, ਜਿਹੜੇ ਯੰਗਸਟਰ ਮੁੰਡੇ ਆਏ ਆ, ਤੇ ਉਹ ਸਿਰਫ ਉਹਨਾਂ ਨੇ ਇਸ ਗੱਡੀ ਤੇ ਕਿਉਂ ਹਮਲਾ ਕੀਤਾ, ਇਹਦੇ ਜਿਹੜੇ ਬੈਕ ਪਰਦੇ ਦੇ ਪਿੱਛੇ ਕਾਰਨ ਉਹਨਾਂ ਨੂੰ ਲੱਭ ਕੇ ਤੇ ਅਸਲ ਦੋਸ਼ੀਆਂ ਨੂੰ ਲੱਭ ਕੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਦੇਖਿਆ ਜਾਂਦਾ ਪਹਿਲੇ ਇੱਕ ਦੋ ਨੌਜਵਾਨ ਆਉਂਦੇ, ਗੱਡੀ ਤੇ ਹਮਲਾ ਕਰਕੇ ਭੱਜ ਜਾਂਦੇ ਨੇ, ਫਿਰ ਕੁਝ ਪੁਲਿਸ ਆਉਂਦੀ ਹੈ, ਪੁਲਿਸ ਤੋਂ ਬਾਅਦ ਫਿਰ ਚੱਲ ਜਾਂਦੇ ਨੇ, ਫਿਰ ਉਸ ਤੋਂ ਬਾਅਦ ਫਿਰ ਚਾਰ ਤੋਂ ਪੰਜ ਨੌਜਵਾਨ ਆਉਂਦੇ। ਸਿਰਫ ਗੱਡੀ ਤੇ ਕਿਉਂ ਹਮਲਾ ਕੀਤਾ? ਕਿਸੇ ਨੂੰ ਮਾਰਨ ਦੀ ਕੋਸ਼ਿਸ਼ 'ਚ ਆਏ ਸੀ ਜਾਂ ਸਿਰਫ ਗੱਡੀ ਨੂੰ ਹਮਲਾ ਕਰਨ ਤੇ ਡਰਾਉਣ ਲਈ ਲੋਕ ਆਏ ਸੀ?
ਨਹੀਂ, ਫਿਲਹਾਲ ਤਾਂ ਉਹ ਗੱਡੀ ਦਾ ਲੱਗ ਰਿਹਾ, ਕਿਉਂਕਿ ਗੱਡੀ ਦੱਸਣ ਮੁਤਾਬਕ ਮੈਨੂੰ ਉਹ ਜਿਹੜੇ ਮਦਈ ਧਿਰ ਆ ਉਹ ਵੀ ਮਿਲੀ ਸੀਗੀ, ਗੁਰਬੀਰ ਮਨਹਾਸ, ਹੁਣ ਜਸਟ ਉਹਨਾਂ ਨੇ ਦੱਸਿਆ ਕਿ ਮੈਂ ਥੋੜਾ ਟਾਈਮ ਹੀ ਪਹਿਲਾਂ ਆਪਣੀ ਗੱਡੀ ਤੇ ਵਾਪਸ ਆਈ ਹਾਂ। ਜੇ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਮੈਲਾਫਾਈਡ ਹੁੰਦੀ ਤੇ ਉਹ ਡਾਇਰੈਕਟਲੀ ਹਮਲਾ ਕਰ ਸਕਦੇ ਸੀਗੇ, ਤੇ ਸ਼ਾਇਦ ਉਹਨਾਂ ਨੂੰ ਗੱਡੀ ਹੀ ਟਾਰਗੇਟ ਕਰਨੀ ਪਈ ਹੈ, ਜਿਸ ਕਾਰਨ ਉਹ ਦੋ ਵਾਰ ਉਹਨਾਂ ਨੇ ਅਟੈਕ ਕੀਤਾ। ਅਦਰਵਾਈਜ਼ ਜਿਹੜਾ ਉਹਦਾ ਡਰਾਈਵਰ ਹੈ, ਲੇਡੀਜ਼ ਹੈ, ਉਹ ਤਾਂ ਥੋੜਾ ਟਾਈਮ ਪਹਿਲਾਂ ਹੀ ਉਸ ਗੱਡੀ ਚੋਂ ਨਿਕਲ ਕੇ ਗਏ ਹੈ। ਤੇ ਇਹ ਗੱਡੀ ਨੂੰ ਟਾਰਗੇਟ ਕਿਉਂ ਕੀਤਾ ਗਿਆ, ਇਹਦੀ ਜਿਹੜੀ ਪ੍ਰੋਪਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੋ ਵਾਰ ਹਮਲਾ ਕਿਉਂ ਕੀਤਾ, ਉਹ ਕੈਮਰਿਆਂ ਦੇ ਆਧਾਰ ਤੇ ਕਿੱਧਰੋਂ ਆਏ ਆ ਔਰ ਪਿੱਛੇ ਉਹਨਾਂ ਦੇ ਕੋਈ ਹੋਰ ਬੰਦਾ ਉਹਨਾਂ ਨੂੰ ਘਰ ਤਾਂ ਨਹੀਂ ਦਿਖਾ ਕੇ ਗਿਆ, ਪ੍ਰੋਪਰ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਤੇ ਸਰ, ਸਿਰਫ ਡਰਾਉਣ ਲਈ ਤਾਂ ਨਹੀਂ ਇਹ ਕੀਤਾ ਗਿਆ, ਹਾਂ ਗੱਡੀ ਤੇ ਹਮਲਾ ਕੀਤਾ, ਸ਼ਾਇਦ ਇਹ ਡਰ ਜਾਣ?
ਨਹੀਂ, ਇਹ ਵੀ ਹੋ ਸਕਦਾ ਵੀ ਡਰ ਜਾਣ, ਡਰਾਉਣ ਲਈ ਵੀ ਕੀਤਾ ਜਾ ਸਕਦਾ, ਪਰ ਪ੍ਰੋਪਰ ਇਹਦੀ ਕੀ, ਇਹਦੇ ਪਰਦੇ ਦੇ ਪਿੱਛੇ ਕੀ ਆ, ਅਸੀਂ ਉਸ ਆਧਾਰ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਕੋਈ ਰੰਜਿਸ਼ ਹੈ ਇਹਨਾਂ ਦੀ ਆਪਸ ਦੇ ਵਿੱਚ ਜਾਂ ਕੋਈ?
ਨਹੀਂ, ਇਸ ਤਰ੍ਹਾਂ ਦੀ ਡਾਇਰੈਕਟਲੀ ਇਹਨਾਂ ਨੇ ਕੋਈ ਕੰਪਲੇਂਟ, ਰੰਜਿਸ਼ ਵਾਲੀ ਕੰਪਲੇਂਟ ਤਾਂ ਨਹੀਂ ਕੀਤੀ, ਬਟ ਇੰਨਾ ਜ਼ਰੂਰ ਕਿਹਾ ਵੀ ਸਾਡਾ ਜਿਹੜਾ ਪਰਿਵਾਰਕ ਕੋਈ ਮਸਲਾ ਹੈਗਾ, ਉੱਤੇ ਇੱਕ ਦੋ ਕੇਸ ਇੱਕ ਦੂਜੇ ਦੇ ਖਿਲਾਫ ਚੱਲ ਰਹੇ ਆ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਵੀ ਕਿ ਉਸ ਤਰ੍ਹਾਂ ਦਾ ਕੋਈ ਐਂਗਲ ਸਾਹਮਣੇ ਆਉਂਦਾ ਤੇ ਉਸ ਤੋਂ ਮੁਤਾਬਕ ਹੀ ਕਾਰਵਾਈ ਕੀਤੀ ਜਾਊ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਐਸਐਚਓ ਸਾਹਿਬ ਦੇ ਨਾਲ, ਉਹਨਾਂ ਦਾ ਕਹਿਣਾ ਬੀਤੀ ਰਾਤ ਸਾਨੂੰ ਕੰਪਲੇਂਟ ਆਂਦੀ ਹੈ, ਪਹਿਲੇ ਮੌਕੇ ਤੇ 112 ਕਿਹੜੇ ਪੀਸੀਆਰ ਮੌਕੇ ਤੇ ਜਾਂਦੀ ਹੈ, ਜਾਣ ਤੋਂ ਬਾਅਦ ਫਿਰ ਦੁਬਾਰਾ ਕਿਹੜੇ ਉਹ ਦੋਸ਼ੀਆਂ ਵੱਲੋਂ ਉਹਨਾਂ ਕਾਰ ਦੇ ਉੱਤੇ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕਿਹੜੇ ਪੁਲਿਸ ਨੂੰ ਪਤਾ ਲੱਗਦਾ, ਇਸ ਦੀਆਂ ਟੀਮਾਂ ਕਿਹੜੀਆਂ ਬਣਾਈਆਂ ਗਈਆਂ, ਜਾਂਚ ਕੀਤੀ ਜਾ ਰਹੀ ਹੈ, ਜਲਦੀ ਕਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।